ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਹੋਰ ਇੱਥੋਂ ਦੀ ਗਹਿਲਾਂ ਦੀ ਮਸ਼ਹੂਰ ਥਾਂ ਦਿਖਾਉਂਦੇ ਆ। ਇਤਿਹਾਸਕ ਥਾਂ ਹੈਗਾ ਇਹ, ਤੇ ਇੱਥੇ ਪਹੁੰਚੇ ਇਹ ਹੈਗੀ ਨਹਿਰੀ ਕੋਠੀ ਗਹਿਲਾਂ ਦੀ, ਜ਼ਿਲ੍ਹਾ ਬਰਨਾਲਾ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਤੇ ਇਹ ਦਿਖਾਉਂਦੇ ਹੈਗੇ ਤੁਹਾਨੂੰ ਕਿੰਨੀ ਰਮਣੀਕ ਥਾਂ ਹੈਗੀ ਆ ਇਹ। ਕਦੇ ਬੜੀ ਸ਼ਾਨ ਹੋਣੀ ਹੈ ਇਹਦੀ ਕੋਠੀ ਦੀ। ਤੇ ਇਹਦੇ ਵਿੱਚ ਮਾੜਾ ਜਿਹਾ ਥੋੜ੍ਹਾ ਬਹੁਤ ਇੱਧਰ ਦੇਖਦੇ ਆ ਤੇ ਅੱਗੇ ਦੇਖਦੇ ਆ ਜਾ ਕੇ ਆਪਾਂ।
ਮੋਰਾਂ ਦਾ ਆਹ
ਹਾਂਜੀ, ਦੇਖੋ ਜੀ, ਇਹ ਸਾਰੇ ਮਤਲਬ ਗਰੀਨਰੀ। ਇਹ ਹੁਣ ਕੋਠੀ ਇਹ ਜਿਹੜੀ ਹੈਗੀ ਨਹਿਰੀ ਕੋਠੀ, ਇਹ ਪਿੱਛੇ ਨਹਿਰ ਹੈ, ਥੋੜ੍ਹੀ ਜਿਹੀ ਨਹਿਰ ਵੀ ਦਿਖਾਵਾਂਗੇ ਤੁਹਾਨੂੰ। ਇਹ 1885-90 ਦੇ ਵਿੱਚ ਅੰਗਰੇਜ਼ ਸਰਕਾਰ ਨੇ ਨਹਿਰਾਂ ਕੱਢੀਆਂ ਸੀਗੀਆਂ ਉਦੋਂ, ਤੇ ਉਦੋਂ ਇਹ ਕੋਠੀ ਬਣੀ ਹੋਣੀ ਆ। ਬੜੀ ਸ਼ਾਨਦਾਰ ਕੋਠੀ ਸੀਗੀ। ਆਪ ਦੀ ਸੁਰਤ ਦੇ ਵਿੱਚ ਵੀ ਅਸੀਂ ਇੱਥੇ ਕੋਠੀ ਵਧੀਆ ਦੇਖਦੇ ਰਹੇ ਹੈਗੇ ਆ ਇਹ, ਤੇ ਵਧੀਆ ਸ਼ਾਨਦਾਰ ਹੁੰਦੀ ਸੀ ਉਦੋਂ ਵੀ। ਇੱਥੇ ਜਿਹੜੇ ਬੇਲਦਾਰ ਵਗੈਰਾ ਸੀਗੇ ਰਹਿੰਦੇ ਸੀਗੇ। ਤੇ ਹੁਣ ਦੇਖੋ ਪੰਛੀ ਆ, ਮੋਰ ਫਿਰਦੇ ਨੇ ਇੱਧਰ, ਤੇ ਇਹ ਗਰੀਨਰੀ, ਦਰਖਤ ਤੇ ਇੱਕ ਛੋਟੀ ਇੱਕ ਰੱਖ ਹੈਗੀ ਆ, ਪੂਰਾ ਜੰਗਲ ਟਾਈਪ ਹੈਗਾ। ਇੱਧਰ ਵੀ ਦੇਖੋ, ਇਹ ਵੀ ਹੁਣ ਸੰਭਾਲ ਬੰਨਾ, ਇਹ ਵੀ ਸਾਰੀ ਟੁੱਟ ਚੁੱਕੀ ਹੈਗੀ ਆ। ਤੇ ਅੱਗੇ ਦੇਖਦੇ ਹਾਂ ਆਪਾਂ।
ਜਦੋਂ ਅੰਗਰੇਜ਼ ਅਫਸਰ ਆਉਂਦੇ ਹੋਣਗੇ ਇੱਥੇ ਦੌਰੇ ਤੇ, ਇੱਥੇ ਰਹਿੰਦੇ ਹੋਣਗੇ। ਤੇ ਨੌਕਰਾਂ ਦੇ ਲਈ ਕੁਆਟਰ ਵੀ ਬਣੇ ਹੋਏ ਨੇ, ਰਸੋਈਆ ਵਗੈਰਾ ਇੱਥੇ ਰਹਿੰਦਾ ਹੋਊਗਾ। ਇੱਥੇ ਦੇਖਦੇ ਆ, ਦੇਖੋ ਇੱਧਰ ਕੋਠੀ ਸਾਈਡ ਤੇ ਦੇਖੋ ਵੀ ਉਹ ਨੌਕਰਾਂ ਦੇ ਲਈ ਰਿਹਾਇਸ਼ ਆ, ਤੇ ਮੈਨ ਦੇ ਵਿੱਚ ਆਪ ਰਹਿੰਦੇ ਹੋਣਗੇ ਅਫਸਰ ਆ ਕੇ। ਤੇ ਬੜੀ ਸ਼ਾਨਦਾਰ ਕੋਠੀ ਰਹੀ ਹੋਊਗੀ ਕਿਸੇ ਸਮੇਂ ਇਹ। ਤੇ ਹਾਂ, ਇਹ ਦੇਖੋ ਮੋਰ ਵਗੈਰਾ ਤਾਂ ਆਪਣੇ ਹੁਣ ਹੈ ਗਾਇਬ ਹੋਏ ਆ, ਦੇਖਦੇ ਵੀ ਹੈ ਨਹੀਂ, ਪਰ ਇੱਥੇ ਮੋਰ ਮਤਲਬ ਕਿ ਬਹੁਤ ਜ਼ਿਆਦਾ ਸਾਨੂੰ ਦਿਖਾਈ ਦਿੰਦੇ ਆ, ਕਿਉਂਕਿ ਬਹੁਤ ਵਧੀਆ ਇਹਨਾਂ ਦੇ ਰਹਿਣ ਦੀ ਜਗ੍ਹਾ ਹੈਗੀ ਆ ਇਹ।
ਆਹ ਅਜੇ ਹਾਂ, ਬੋਲੋ ਬੋਲੋ।
ਤੇ ਬਹੁਤ ਮਤਲਬ ਕਿ ਪੰਛੀ ਵਗੈਰਾ ਇੱਥੇ ਰਹਿੰਦੇ ਆ ਹੁਣ, ਤੇ ਰੱਖ ਵਧੀਆ ਹੈਗੀ ਆ।
ਆਹ ਇੱਧਰ ਥੋੜ੍ਹੀ ਜਿਹੀ ਅਜੇ ਬਾਕੀ ਦੇ ਨਾਲੋਂ ਠੀਕ ਖੜ੍ਹੀ ਹੈਗੀ ਅਜੇ, ਪਰ ਇਹਦੀ ਵੀ ਬਿਲਕੁਲ ਬੇਕਾਰ, ਬਿਲਕੁਲ ਡਿੱਗਣ ਵਾਲੀਆਂ ਕੰਧਾਂ, ਖਸਤਾ ਹਾਲਤ ਹੈਗੀ ਆ ਹੁਣ ਇਹਦੀ ਵੀ। ਤੇ ਕਦੇ ਅਸੀਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀਗੇ ਉਦੋਂ ਇੱਥੋਂ ਆਉਂਦੇ ਸੀਗੇ, ਤੇ ਇਹ ਛੱਤ ਇਹਦੀ ਸਲੇਟਾਂ ਦੀ ਸੀਗੀ ਜਿਹੜੀ, ਤੇ ਉੱਥੋਂ ਅਸੀਂ ਸਲੇਟਾਂ ਸਵਾਲ ਕੱਢਣ ਲਈ ਵਰਤਦੇ ਰਹੇ ਹਾਂ। ਦੇਖੋ ਹੁਣ ਇਹਦੀ ਛੱਤ ਜਮਾਂ ਕਿੰਨੀ ਮਜ਼ਬੂਤ ਸੀ, ਛੱਤਾਂ ਸਾਰੀਆਂ ਢਹਿ ਚੁੱਕੀਆਂ ਨੇ। ਤੇ ਇੱਧਰ ਵੀ ਦੇਖੋ, ਹੁਣ ਤਾਂ ਕੋਲੇ ਵੀ ਜਾਣ ਨੂੰ ਡਰ ਲੱਗਦਾ, ਖੈਰ ਵੀ ਖਾਨੀ ਡਿੱਗ ਨਾ ਜਾਵੇ ਦਰਵਾਜ਼ੇ। ਕਦੇ ਬੜੇ ਸ਼ਾਨਦਾਰ, ਇਸ ਕੋਠੀ ਦੀ ਬੜੀ ਸ਼ਾਨ ਹੋਣੀ ਆ ਕਦੇ। ਤੇ ਹੁਣ ਇੱਧਰ ਉਹ ਦੂਰ ਤੱਕ ਦੇਖੋ, ਤੇ ਉਹ ਪਰੇ ਵੀ ਇੱਕ ਹੈ ਬਿਲਕੁਲ, ਉਹ ਵੀ ਇੱਟਾਂ ਦਾ ਢੇਰ ਹੀ ਬਣਿਆ ਪਿਆ ਹੈਗਾ। ਤੇ ਆਹ ਦੇਖੋ ਇੱਧਰ ਸਾਰੀਆਂ ਕਿੰਨਾ ਵਧੀਆ ਡਾਟਾਂ ਪਾਈਆਂ ਮੈਂ ਸੀਗੀਆਂ। ਜੇ ਤੁਹਾਨੂੰ ਛੱਤ ਦਿਖਾਵਾਂ ਤਾਂ ਮੈਂ ਆਹ ਦੇਖੋ ਛੱਤ ਕਿੰਨੀ ਵਧੀਆ ਬਣੀਆਂ ਸੀਗੀਆਂ। ਤੇ ਅੱਗੇ ਥੋੜ੍ਹਾ ਜਿਹਾ ਇਹ ਇੱਧਰ ਆਹ ਰੰਗ ਰੁੰਗ ਵੀ ਕਰਿਆ ਵਾ ਹੈਗਾ, ਇੱਧਰ ਅਜੇ ਵਧੀਆ ਪਈ ਹੈਗੀ। ਆਹ ਛੱਤ ਅਜੇ ਹੈਗੀ ਵਧੀਆ ਪਈ ਹੈਗੀ ਆ ਛੱਤ। ਇੱਧਰ ਮੋਰ ਆ ਗਏ, ਮੋਰ ਭੱਜੇ ਫਿਰਦੇ ਆ। ਦੇਖੋ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ। ਤੇ ਆਹ ਦੇਖੋ ਛੱਤਾਂ, ਬੜੀ ਸ਼ਾਨਦਾਰ ਕੋਠੀ ਹੋਣੀ ਆ ਕਦੇ ਇਹ। ਅੰਗਰੇਜ਼ ਅਫਸਰ ਇੱਥੇ ਰਹਿੰਦੇ ਹੋਣੇ ਆ। ਦੇਖੋ ਸਾਰੇ ਪਾਸੇ ਦੇਖੋ ਕਿੰਨਾ ਵਧੀਆ ਇਹ ਛੱਤ ਪਈ ਹੈਗੀ ਅਜੇ ਵੀ ਇਹਦੀ ਇੱਧਰੋਂ। ਤੇ ਹੁਣ ਤਾਂ ਇੱਥੇ ਸਿਰਫ ਇਹ ਬਈ ਜਿਹੜੇ ਕੋਈ ਲੋਕ ਫਿਲਮ ਫੁਲਮ ਬਣਾਉਂਦੇ ਆ ਜਾਂ ਪ੍ਰੀ ਵੈਡਿੰਗ ਦੇ ਲਈ ਜਾਂ ਵੈਸੇ ਸ਼ੂਟਿੰਗ ਸ਼ਾਟਿੰਗ ਕਰਨ ਦੇ ਲਈ ਤਾਂ ਆਉਂਦੇ ਆ, ਵੈਸੇ ਊਂ ਹੋਰ ਕਿਸੇ ਕੰਮ ਲਈ ਨਹੀਂ ਵਰਤੀ ਜਾਂਦੀ ਹੈਗੀ ਇਹ ਹੁਣ। ਤੇ ਜੇ ਸਰਕਾਰ ਇਹਨੂੰ ਥੋੜ੍ਹਾ ਬਹੁਤਾ ਸੰਭਾਲ ਲਵੇ ਤਾਂ ਵਧੀਆ ਇਹ ਕੰਮ ਦੇਖਣ ਯੋਗ ਥਾਂ ਬਣ ਸਕਦੀ ਆ। ਆ ਸਾਡੇ ਨਾਲ ਹੋਰ ਵੀ ਥੋੜ੍ਹੇ ਆ ਗਏ ਇੱਥੇ ਦੇ। ਤੁਹਾਡਾ ਕਰ ਲਈ ਬਣਾ ਲਈ ਤੁਹਾਡੀ ਮਾੜੀ ਜਿਹੀ? ਅੱਛਾ ਠੀਕ ਆ ਜੀ। ਆ ਸਾਡੇ ਕੋਲ ਇੱਕ ਹੋਰ ਮੋਮ ਤੋਂ ਆ ਗਏ ਨੇ ਤੇ ਇਹ ਵੀ ਦੇਖਣ ਆਏ ਹੈਗੇ ਆ। ਤੇ ਇੱਧਰ ਵੀ ਮੁੰਡੇ ਖੜੇ ਆ, ਉਹ ਗੱਡੀ ਖੜੀ ਆ। ਇਸ ਤਰ੍ਹਾਂ ਹੁਣ ਲੰਘਦੇ ਕਰਦੇ ਰੁਕ ਜਾਂਦੇ ਆ ਇੱਥੇ। ਤੇ ਬੜਾ ਵਧੀਆ, ਕਦੇ ਇਹ ਬੜੀ ਸ਼ਾਨਦਾਰ ਕੋਠੀ ਸੀਗੀ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ, ਜਦੋਂ ਪੜ੍ਹਦੇ ਸੀਗੇ, ਛੋਟੇ ਹੁੰਦੇ ਸੀ, ਉਦੋਂ ਇੱਥੇ ਅਸੀਂ ਆਉਂਦੇ ਰਹੇ ਹਾਂ ਤੇ ਇੱਥੋਂ ਸਲੇਟਾਂ ਸਲੂਟਾਂ ਅਸੀਂ ਸਵਾਲ ਕੱਢਣ ਨੂੰ ਵਰਤਦੇ ਰਹੇ ਹਾਂ। ਹੋਰ ਬੇਟੇ ਠੀਕ ਠਾਕ? ਤੁਸੀਂ ਵੀ ਮੂੰਹ ਤੋਂ? ਓਕੇ ਚੰਗਾ। ਤੇ ਇੱਧਰ ਦੇਖੋ ਦੂਰ ਤੱਕ ਮਤਲਬ ਦੇਖੋ ਦਰਖਤ ਦਰਖਤ ਨੇ, ਇਹਦੇ ਵਿੱਚ ਤੋਂ ਪੰਛੀ, ਮੋਰ, ਹੋਰ ਬਹੁਤ ਤਰ੍ਹਾਂ ਦੇ ਪੰਛੀ, ਬਹੁਤ ਸਾਰੇ ਦਰਖਤ ਨੇ ਇੱਥੇ। ਤੇ ਇੱਕ ਵਧੀਆ ਇਹ ਪੰਛੀਆਂ ਦੇ ਲਈ, ਜਾਨਵਰਾਂ ਦੇ ਲਈ ਰੱਖ ਦੇ ਤੌਰ ਤੇ ਵਰਤੀ ਜਾ ਸਕਦੀ ਹੈ। ਤੇ ਜੇ ਸਰਕਾਰ ਵੀ ਥੋੜ੍ਹਾ ਧਿਆਨ ਦੇਵੇ ਤੇ ਜਾਂ ਫਿਰ ਇੱਕ
ਕੰਪਨੀ ਵੀ ਕੋਈ ਧਿਆਨ ਦੇਵੇ ਤਾਂ ਮਤਲਬ ਕਿ ਇਹ ਜਗ੍ਹਾ ਨੂੰ ਮਤਲਬ ਕਿ ਟੂਰਿਸਟ ਦੇ ਤੌਰ 'ਤੇ ਵਰਤਿਆ ਜਾ ਸਕਦਾ। ਤੇ ਨਾਲ ਇੱਥੇ ਨਹਿਰ ਦਾ ਵੀ ਹੈਗਾ ਪੁਲ ਬਹੁਤ ਸੋਹਣਾ, ਕਿਸ਼ਤੀਆਂ ਵਗੈਰਾ ਜੇ ਚਲਾਉਣ ਦਾ ਹੋਵੇ ਤੇ ਸ਼ਹੀਦਾਂ ਦੀ ਯਾਦਗਾਰ ਹੈਗੀ ਇੱਥੇ ਦੇਖਣ ਯੋਗ, ਤਾਂ ਕਾਫੀ ਵਧੀਆ ਮਤਲਬ ਕਿ ਟੂਰਿਸਟ ਇੱਕ ਪਲੇਸ ਬਣ ਸਕਦੀ ਇੱਥੇ।
ਹੁਣ ਲੰਘਦੇ ਕਰਦੇ ਲੋਕ ਜਿਹੜੇ ਸੜਕ ਤੋਂ ਹੈਗੇ, ਉਹ ਰਾਹਗੀਰ ਆ ਜਾਂਦੇ ਨੇ, ਰੁਕਦੇ ਇੱਥੇ, ਫੋਟੋ ਫਾਟੋ ਕਰ ਲੈਂਦੇ ਆ, ਫੋਟੋਗ੍ਰਾਫੀ ਕਰ ਲੈਂਦੇ ਆ। ਤੇ ਉੱਦਾਂ ਇਹ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈਗੀ ਆ। ਤੇ ਇਹ ਇੱਕ ਦੋ ਛੋਟੇ ਟੂਰਿਸਟ ਪੁਆਇੰਟ ਜੇ ਬਣਾਉਣੇ ਹੋਣ ਕੋਈ ਪਿੰਡ ਦਾ ਵੀ ਜਾਂ ਕੋਈ ਹੋਰ ਉਤਸ਼ਾਹੀ ਨੌਜਵਾਨ ਹੋਵੇ ਜੇ। ਆਹ ਦੇਖੋ ਵੱਡੇ ਭਾਰੇ ਰੁੱਖ ਸਿੰਮਲ ਦੇ, ਸਿੰਮਲ ਰੁੱਖ ਸਰਾਇਰਾ ਅਤੇ ਦੀਰਘ ਉਹ ਗੁਰਬਾਣੀ ਦੇ ਵਿੱਚੋਂ ਜਿਹੜਾ ਹੈਗਾ ਇਹ ਮੋਟੇ ਦਰਖਤ ਸਿੰਮਲ ਦੇ। ਤੇ ਅੱਗੇ
ਗਰਮੀਆਂ ਦੇ ਵਿੱਚ ਜਦੋਂ ਆਪਾਂ ਇੱਥੇ ਲੰਘੀਏ ਨਾ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਏਸੀ ਦੇ ਵਿੱਚੋਂ ਲੰਘ ਰਹੇ ਹੁੰਦੇ ਆ। ਬਹੁਤ ਜ਼ਿਆਦਾ ਠੰਡੀ ਥਾਂ ਹੈ, ਥਾਂ ਵਾਜਿਆ ਬਹੁਤ ਠੰਡੀ ਥਾਂ ਹੁੰਦੀ ਆ ਤੇ ਬਹੁਤ ਵਧੀਆ ਜਗ੍ਹਾ ਲੱਗਦੀ ਹੁੰਦੀ ਆ ਇਸ ਨੂੰ।
ਇੱਧਰ ਹੁਣ ਸਾਹਮਣੇ ਆ ਗਈ ਨਹਿਰ, ਇਹ ਨਾਲ ਹੀ ਨਹਿਰ ਆ ਗਈ। ਤੇ ਉਹ ਨਹਿਰ ਦੇ ਦੇਖੋ ਉਧਰ ਦੂਜੇ ਪਾਸੇ ਵੀ ਉਹ ਮੋਰ ਬੈਠੇ ਆ, ਜੇ ਜ਼ੂਮ ਕਰਕੇ ਮੈਂ ਦਿਖਾ ਰਿਹਾ ਜੇ ਦਿਖਦੇ ਹੋਣ ਤਾਂ। ਤੇ ਇਹ ਨਹਿਰ 1800 ਕੋਈ 95 85 90 ਦੇ ਦਰਮਿਆਨ ਨਹਿਰ ਕੱਢੀ ਗਈ ਹੈਗੀ ਆ, ਤੇ ਉਦੋਂ ਹੀ ਇਹ ਕੋਠੀ ਬਣੀ ਹੋਣੀ ਆ। ਆਹ ਜਿਹੜੀ ਨਹਿਰ ਦੀ ਪਟੜੀ ਆ, ਇਹ ਵੀ ਬੜੀ, ਮੇਰੀ ਉਮਰ ਹੁਣ 57 58 ਸਾਲ ਆ, ਬੜੀ ਸ਼ਾਨਦਾਰ ਨਹਿਰ ਹੁੰਦੀ ਸੀ। ਬੇਲਦਾਰ ਇੱਥੇ ਰਹਿੰਦੇ ਹੁੰਦੇ ਸੀਗੇ ਇਸ ਕੋਠੀ ਦੇ ਵਿੱਚ, ਪਾਣੀ ਵਗੈਰਾ ਛਿੜਕ ਕੇ ਰੱਖਦੇ ਸੀਗੇ ਤੇ ਬੜੀ ਵਧੀਆ ਨਹਿਰ ਹੁੰਦੀ ਸੀ, ਆ ਪਟੜੀ ਹੁੰਦੀ ਸੀਗੀ ਨਹਿਰ ਦੀ ਇਹ। ਤੇ ਹੁਣ ਇੱਥੋਂ ਜੇ ਆਪਾਂ ਇੱਥੋਂ ਛੋਟੀ ਜਿਹੀ ਭਾਵੇਂ ਕਿਸੇ ਕਿਸ਼ਤੀ ਦੇ ਰਾਹੀਂ ਹੀ ਮਤਲਬ ਉਹ ਉੱਧਰ ਨਹਿਰ ਪਾਰ ਕਰਨ ਲਈ ਬਣ ਜੇ ਜਾਂ ਛੋਟਾ ਪੁਲ ਬਣ ਜੇ। ਤੇ ਇੱਧਰ ਸਾਹਮਣੇ ਮਤਲਬ ਉਹ ਹੁਣ ਦਰਖਤਾਂ ਦਾ ਕਰਕੇ ਦਿਸਦਾ ਨਹੀਂ, ਅੱਗੇ ਤੋਂ ਜਾ ਕੇ ਤੁਹਾਨੂੰ ਦਿਖਾਵਾਂਗੇ ਥੋੜ੍ਹਾ ਜਿਹਾ ਸ਼ਹੀਦਾਂ ਦੀ ਯਾਦਗਾਰ, 1762 ਈਸਵੀ ਵਾਲੇ ਘੱਲੂਘਾਰੇ ਸ਼ਹੀਦਾਂ ਦੀ ਯਾਦਗਾਰ ਹੈਗੀ ਆ, ਉਹਨੂੰ ਇੱਥੋਂ ਅਟੈਚ ਕੀਤਾ ਜਾ ਸਕਦਾ ਤੇ ਇੱਕ ਵਧੀਆ ਪਿਕਨਿਕ ਟਾਈਪ ਜਾਂ ਫਿਰ ਟੂਰਿਸਟ ਪੁਆਇੰਟ ਬਣ ਸਕਦਾ ਗਾ ਇਹ, ਜੇ ਹੁਣ ਵੀ ਬਣਾਉਣਾ ਹੋਵੇ ਤਾਂ। ਇੱਧਰ ਵੀ ਹੋਰ ਇੱਕ ਕਮਰਾ ਹੈਗਾ। ਤੇ ਤੁਸੀਂ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਬੜਾ 1900 ਆਪਣੇ 90 90 ਦੇ ਗੇੜ 'ਚ, 85 ਦੇ ਗੇੜ ਦੇ ਵਿੱਚ ਵੀ ਇੱਥੇ ਬੇਲਦਾਰ ਵਗੈਰਾ ਰਹਿੰਦੇ ਹੁੰਦੇ ਸੀਗੇ, ਰਿਹਾਇਸ਼ ਹੁੰਦੀ ਸੀਗੀ ਉਹਨਾਂ ਦੀ।
ਜੰਗਲ ਦੇ ਵਿੱਚ ਜਿਵੇਂ ਸੜਕਾਂ ਨਿਕਲਦੀਆਂ ਹੈਗੀਆਂ, ਉਸ ਤਰ੍ਹਾਂ ਹੀ ਪਗਡੰਡੀਆਂ ਬਹੁਤ ਵਧੀਆ ਨਿਕਲਦੀਆਂ ਨੇ। ਤੇ ਜੇ ਆਪਾਂ ਕੋਈ ਗੱਡੀ ਵਗੈਰਾ ਦੇ ਵਿੱਚ ਵੀ ਟੂਰਿਸਟਾਂ ਨੂੰ ਦਿਖਾਉਣਾ ਹੋਵੇ ਇਸ ਤਰ੍ਹਾਂ ਦਾ, ਮਤਲਬ ਕਿ ਸਾਧਨ ਆਪਾਂ ਬਣਾਈਏ ਟੂਰਿਸਟ ਪਲੇਸ ਲਈ, ਤਾਂ ਬਹੁਤ ਵਧੀਆ ਬਣੇ ਇਹ।
ਇਹ ਜਗ੍ਹਾ ਹੈਗੀ ਜਿਹੜੀ ਇੱਥੇ ਗਹਿਲਾਂ ਜਿਹੜੀ ਹੈਗੀ, ਇਹ ਬਰਨਾਲਾ ਡਿਸਟ੍ਰਿਕਟ ਦਾ ਪਿੰਡ ਆ। ਉਹ ਪੁਲ ਤੋਂ ਜਸਟ ਅੱਧਾ ਪੌਣਾ ਕਿਲੋਮੀਟਰ ਹੋਊਗੀ ਤੇ ਇਹ ਮੂਮ ਹੈ ਪਿੰਡ ਤੇ ਸੜਕ ਤੇ 3 ਕਿਲੋਮੀਟਰ ਇਹ ਪਿੰਡ ਹੈਗਾ ਮੂਮ, ਇਹ ਸੜਕ ਤੇ ਲਿੰਕ ਸੜਕ ਤੇ ਹੈ। ਤੇ ਇੱਕ ਇਹ ਕੁਦਰਤ ਦੇ ਨਾਲ ਇੱਕ ਮਿੱਕ ਹੋਣ ਵਾਲੀ ਗੱਲ ਹੈਗੀ ਇੱਥੇ, ਤੇ ਬਹੁਤ ਹੀ ਵਧੀਆ ਜੰਗਲ ਹੈਗਾ। ਇੱਧਰ ਤੁਹਾਨੂੰ ਜੰਗਲ ਦਿਖਾਉਣੇ ਹੈਗੇ ਆ, ਇਹ ਦੂਰ ਤੱਕ ਮਤਲਬ ਫੁੱਲ ਦੇਖੋ ਕਿੰਨੇ ਵਧੀਆ ਨੇ, ਤੇ ਬੜੀ ਠੰਡੀ ਇਹ ਸੜਕ ਹੈਗੀ ਆ। ਤੇ ਇਹ ਆਪਾਂ ਇਹਦੇ ਬਾਰੇ ਜੇ ਕੋਈ ਮਤਲਬ ਉਹ ਰੁਜ਼ਗਾਰ ਬਾਰਾ, ਸਵੈ ਰੁਜ਼ਗਾਰ ਵਾਲਾ ਸਰਕਾਰ ਧਿਆਨ ਦੇਵੇ ਕਿਸੇ ਤੇ, ਜਾਂ ਕੋਈ ਹੋਰ ਜਿਹੜਾ ਹੈਗਾ ਥੋੜ੍ਹਾ ਜਿਹਾ ਆਰਥਿਕ ਪੱਖੋਂ ਠੀਕ ਹੈਗਾ, ਉਹ ਇੱਥੇ ਥੋੜ੍ਹਾ ਜਿਹਾ ਇਹਨੂੰ ਪਿਕਨਿਕ ਟਾਈਪ ਜਾਂ ਟੂਰਿਸਟ ਦੇ ਤੌਰ 'ਤੇ ਇਸ ਥਾਂ ਨੂੰ ਵਿਕਸਿਤ ਕੀਤਾ ਜਾ ਸਕਦਾ ਗਾ। ਤੇ ਜ਼ਰੂਰ ਇੱਧਰ ਸਰਕਾਰ ਨੂੰ ਇਹਨਾਂ ਛੋਟੀਆਂ ਛੋਟੀਆਂ ਥਾਵਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਜਿਵੇਂ ਕੋਈ ਵੱਡੀ ਟੂਰਿਸਟ ਥਾਂ ਹੁੰਦੀ ਆ, ਉਹ ਤਾਂ ਆਪਾਂ ਔਨਲਾਈਨ ਜਿੱਥੋਂ ਮਰਜ਼ੀ YouTube 'ਤੇ, Google 'ਤੇ ਗੂਗਲ 'ਤੇ ਜਿੱਥੋਂ ਮਰਜ਼ੀ ਸਰਚ ਕਰਕੇ ਕੱਢ ਲਈਏ, ਉਹ ਤਾਂ ਮਿਲ ਜਾਂਦੀ ਆ।
ਪਰ ਇਹ ਜਿਹੜੀਆਂ ਵਿੱਚ ਲੋਕਲ ਜਗ੍ਹਾਵਾਂ ਹੁੰਦੀਆਂ ਨੇ, ਵਿੱਚ ਹੁੰਦੀਆਂ ਨੇ ਪਿੰਡਾਂ ਦੇ, ਉਹ ਮਤਲਬ ਨਹੀਂ ਪਤਾ ਹੁੰਦਾ ਕਿਸੇ ਨੂੰ ਬਾਹਰਲੇ ਨੂੰ। ਉਹ ਤਾਂ ਜਦੋਂ ਨੇੜੇ ਵਾਲੇ ਹੈਗੇ ਦਿਖਾਉਣ ਹੀ ਉਦੋਂ ਹੀ ਦਿਖਾਈ ਜਾਂਦੀ ਹੈਗੀ ਹੈ। ਤੇ ਇਹ ਥੋੜ੍ਹਾ ਜਿਹਾ ਇੱਧਰ ਸਰਕਾਰ ਨੂੰ ਇਹ ਟੂਰਿਸਟ ਵਾਲੇ ਨੂੰ ਪਾਸੇ ਨੂੰ ਧਿਆਨ ਦੇਣਾ ਚਾਹੀਦਾ। ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਜਗ੍ਹਾਵਾਂ ਹੋਣਗੀਆਂ। ਤੇ ਤੁਹਾਨੂੰ ਇਸੇ ਤਰ੍ਹਾਂ ਕਿਸੇ ਦਿਨ 1762 ਈਸਵੀ ਵੇਲੇ ਘੱਲੂਘਾਰਾ ਹੈਗਾ, ਉਹਦੀ ਯਾਦ ਦੇ ਵਿੱਚ ਯਾਦਗਾਰ ਬਣ ਰਹੀ ਹੈਗੀ ਆ ਬਾਬਾ ਭਗਤੂਆਣਾ ਗੁਰਦੁਆਰਾ ਸਾਹਿਬ ਦੇ ਨੇੜੇ, ਉਹ ਵੀ ਕਦੇ ਆਪਾਂ ਕਵਰ ਕਰਾਂਗੇ। ਦੇਖੋ ਦੂਰ ਤੱਕ ਜਿੱਥੇ ਤੱਕ ਨਿਗਾਹ ਮਾਰਦੇ ਦਰਖਤ ਹੀ ਦਰਖਤ ਨੇ, ਇਹ ਜੰਗਲ ਹੀ ਜੰਗਲ ਨੇ ਸਾਰੇ ਪਾਸੇ। ਤੇ ਇਹ ਇੰਨਾ ਕੁ ਸੀਗਾ ਕਵਰ ਕਰਿਆ ਸੀਗਾ ਅੱਜ। ਇੱਕ ਤਰ੍ਹਾਂ ਦਾ ਇਹ ਜੰਗਲ ਟਾਈਪ ਹੈਗਾ ਸਾਰਾ ਇਹ। ਇੱਥੇ ਬੜੇ ਸਹੇ ਖਰਗੋਸ਼ ਤੇ ਮੋਰ ਤਾਂ ਤੁਹਾਨੂੰ ਦਿਖਾਈ ਦਿੱਤੇ, ਹੋਰ ਵੀ ਬੜੇ ਤਰ੍ਹਾਂ ਦੇ ਪੰਛੀ ਹੁੰਦੇ ਆ। ਆਹ ਦੇਖੋ, ਆਹ ਜਗ੍ਹਾ ਜਿਹੜੀ ਹੈਗੀ ਜਮੀ ਹੁਣ ਢਹਿ ਢੇਰੀ ਹੋ ਗਈ ਆ। ਤੇ ਇੱਧਰਲੀ ਵੀ ਬਿਲਕੁਲ ਜਗ੍ਹਾ ਇਹ ਜਿਹੜੀ ਹੈਗੀ ਬਿਲਕੁਲ ਢਹਿ ਢੇਰੀ ਹੋ ਗਈਆਂ ਨੇ। ਤੇ ਇਹ ਉੱਪਰ ਇਹਦੇ ਹੈਗਾ ਪਾਈਪ ਜਿਹਾ ਨਾ, ਉਹ ਕਾਹਦੇ ਲਈ ਵਰਤਣੀ ਹੋਊਗੀ ਇਹ? ਹਾਂ, ਹੋ ਸਕਦਾ ਉਦੋਂ ਆਹ ਰਸੋਈ ਵਗੈਰਾ ਹੋਵੇ ਜਾਂ ਇੱਧਰ ਹੈ ਨਾ, ਤੇ ਇਸ ਤਰ੍ਹਾਂ ਦਾ ਕੋਈ ਹੋਊ ਇਹ। ਬੜਾ ਉਦੋਂ ਅੰਗਰੇਜ਼ ਸਰਕਾਰ ਨੇ ਇਹ ਬੜੇ ਇਸ ਤਰ੍ਹਾਂ ਕੋਠੀਆਂ ਬਣਾਈਆਂ ਸੀਗੀਆਂ। ਤੇ ਇਹ ਦੇਖੋ ਤੁਹਾਨੂੰ ਥੋੜ੍ਹਾ ਜਿਹਾ ਇੱਧਰ ਜੰਗਲ ਤਾਂ ਦੂਰ ਤੱਕ ਹੈਗਾ ਹੀ ਆ, ਇੱਧਰੋਂ ਤੁਹਾਨੂੰ ਨੇੜੋਂ ਕਰਕੇ ਜੇ ਦਿਖਾਵਾਂ ਥੋੜ੍ਹਾ ਜਿਹਾ, ਦੇਖੋ ਇਹਦੀ ਛੱਤ ਮਤਲਬ ਕਿਸ ਤਰ੍ਹਾਂ ਬਣੀ ਹੈਗੀ ਆ। ਆਹ ਦੇਖੋ ਛੱਤ ਦੇ ਵਿੱਚ ਇਹਦੇ ਆਹ ਪਾਈਪਾਂ ਜਿਹੀਆਂ ਪਾਈਆਂ ਹੋਈਆਂ ਨੇ ਆਹ। ਤੇ ਇਹ ਮੋਟੀ ਛੱਤ ਸੀਗੀ ਤੇ ਪਿੱਛੇ ਇਹਦੇ ਉੱਧਰ ਉਹ ਚੂਨੇ ਦਾ ਕਰਿਆ ਵਾ, ਚਾੜ੍ਹਿਆ ਵਾ ਲੇਪ ਜਾਂ ਪਲਾਸਟਰ ਜਿਹਾ ਕਰਿਆ ਵਾ ਹੈਗਾ। ਤੇ ਇਹ ਬੜੀ ਮਜ਼ਬੂਤ ਉਦੋਂ ਇਹ ਹੋਣੀ ਹੈਗੀ ਆ। ਤੇ ਇਹਦੇ ਵਿੱਚ ਇਸ ਤਰ੍ਹਾਂ ਸੀਗੇ, ਠੰਡਾ ਰਹਿੰਦਾ ਸੀਗਾ, ਗਰਮੀਆਂ ਦੇ ਵਿੱਚ ਇਹ ਠੰਡੇ ਰਹਿੰਦੇ ਸੀਗੇ, ਤਾਂ ਇਹ ਇਸ ਤਰ੍ਹਾਂ ਬਣਾਈ ਹੈਗੀ ਆ ਇਹ। ਤੇ ਇੱਧਰਲੇ ਪਾਸੇ ਜਿਹੜਾ ਹੈਗਾ ਇਹ ਇੱਕ ਨਰਸਰੀ ਟਾਈਪ ਮਤਲਬ ਬਣਾਇਆ ਵਾ ਹੈਗਾ ਹੁਣ ਇਹ। ਇੱਥੇ ਥੋੜ੍ਹੇ ਬਹੁਤੇ ਨਹਿਰੀ ਮਹਿਕਮਾ ਜਿਹੜਾ ਹੈਗਾ ਉਹ ਹੁਣ ਬੂਟੇ ਵਗੈਰਾ, ਆ ਜਾਓ ਮਾੜਾ ਜਿਹਾ, ਬੂਟੇ ਵਗੈਰਾ ਲਾ ਲੈਂਦੇ ਨੇ। ਤੇ ਫਿਰ ਇਹ ਬੂਟੇ ਇਹ ਨਹਿਰ 'ਤੇ ਜਾਂ ਹੋਰ ਸੜਕਾਂ ਦੇ ਦੁਆਲੇ ਦੁਆਲੇ ਇੱਥੋਂ ਉਹ ਲਾਏ ਜਾਂਦੇ ਹੈਗੇ ਨੇ। ਤੇ ਦੇਖੋ ਦੂਰ ਤੱਕ ਜਿੱਥੇ ਤੱਕ ਵੀ ਤੁਸੀਂ ਨਿਗਾਹ ਮਾਰਦੇ ਹੋ, ਇਹ ਉਹ ਦਰਖਤ ਹੀ ਦਰਖਤ ਨੇ ਤੇ ਇਹ ਪੂਰਾ ਜੰਗਲ ਹੈਗਾ ਇੱਕ। ਤੇ ਇੱਧਰ ਹੋ ਦੂਰ ਹੈਗੀ ਆ, ਮੈਂ ਨੇੜਿਓਂ ਜਾ ਕੇ ਦਿਖਾਉਣਾ ਤੁਹਾਨੂੰ ਵੀ ਉਹ ਜਮਾਂ ਹੀ ਢਹਿ ਗਿਆ। ਹੋ ਸਕਦਾ ਉਹ ਅੰਗਰੇਜ਼ਾਂ ਦੇ ਅਫਸਰਾਂ ਦੇ ਉਦੋਂ ਟਾਇਲਟ ਵਗੈਰਾ ਦੇ ਲਈ ਫਲੱਸ਼ ਵਗੈਰਾ ਦਾ ਹੋਵੇ। ਪੂਰਾ ਜੰਗਲ। ਇਹੋ ਜਿਹੇ ਥਾਵਾਂ ਦੇ ਲਈ ਸਰਕਾਰ ਨੂੰ ਛੋਟੀ ਮੋਟੀ ਆਮਦਨੀ ਦਾ ਸਾਧਨ ਬਣਾਉਣ ਦੇ ਲਈ ਇੱਧਰ ਧਿਆਨ ਦੇਣਾ ਚਾਹੀਦਾ। ਆਹ ਦੇਖੋ, ਆਹ ਸਾਹਮਣੇ ਜਿਹੜਾ ਹੈਗਾ ਇਹ ਜਮਾਂ ਹੀ ਢਹਿ ਗਿਆ ਹੁਣ। ਇਹ ਬੜਾ ਦੂਰ ਤੱਕ ਹੋ ਸਕਦਾ ਪਾਸੇ ਤੋਂ ਲੋਕਾਂ ਨੇ, ਹੋ ਸਕਦਾ ਇਹ ਪਾਸੇ ਤੋਂ ਲੋਕਾਂ ਨੇ ਜਗ੍ਹਾ ਉਹ ਖੇਤਾਂ ਦੇ ਵਿੱਚ ਵੀ ਰਲਾਈ ਵੀ ਹੋਵੇ।
ਚੱਲ ਵਧੀਆ, ਕਦੇ ਨਾ ਕਦੇ ਤਾਂ ਇੱਥੇ ਰੌਣਕ ਬਹੁਤ ਹੁੰਦੀ ਹੋਣੀ ਆ।
ਬਹੁਤ ਰੌਣਕ ਹੁੰਦੀ
ਜਦੋਂ ਆਉਂਦੇ ਹੋਣਗੇ ਘੋੜਿਆਂ ਦੇ ਲਈ, ਘੋੜਿਆਂ ਦੀ ਸਾਂਭ ਸੰਭਾਲ ਵਾਲੇ ਹੁੰਦੇ ਹੋਣਗੇ, ਨੌਕਰ ਚਾਕਰ, ਰਸੋਈਆ ਵਗੈਰਾ ਕਾਫੀ ਮਤਲਬ ਕਿ ਹੋਣਗੇ ਇੱਥੇ।
ਹਾਂ, ਕਾਫੀ
ਤਾਂ ਹੀ ਮਤਲਬ ਕਿ ਕੋਠੀਆਂ ਇੰਨੀਆਂ ਬਣੀਆਂ ਹੋਈਆਂ ਵੀ ਕਿਹੜਾ ਕਿਹਦੇ ਕੁਆਟਰ ਵਗੈਰਾ ਬਣੇ ਹੋਣਗੇ, ਵੀ ਕਿਹੜਾ ਕਿਸੇ ਕਿੱਥੇ ਰਹਿੰਦਾ, ਕਿਹੜਾ ਕਿਹਨੇ ਕਿੱਥੇ ਰਹਿਣਾ, ਰਿਹਾਇਸ਼ੀ ਹੋਣਗੇ, ਤੇ ਤਾਂ ਕਰਕੇ ਇੰਨੇ ਜ਼ਿਆਦਾ ਮਤਲਬ ਕੋਠੀਆਂ ਬਣੀਆਂ ਹੋਈਆਂ।
ਦੇਖੋ ਜੀ, ਇਹਦੀਆਂ ਸੱਤਾਂ ਦੇਖੋ ਅਜੇ ਵੀ ਪੂਰੀਆਂ ਮਜ਼ਬੂਤ ਪਈਆਂ ਨੇ। ਆ ਮੈਂ ਸੱਤ ਦਿਖਾ ਰਿਹਾ ਤੁਹਾਨੂੰ ਉੱਤੋਂ ਹੁਣ। ਬਸ ਹੁਣ ਇਹ ਇੰਨਾ ਕੀ ਹੈਗਾ ਵੀ ਇੱਥੋਂ ਲੰਘਦੇ ਕਰਦੇ ਕੋਈ ਰਾਹਗੀਰ ਕੋਈ ਦੇਖ ਕੇ ਰੁਕ ਜਾਂਦੇ ਇੱਥੇ, ਫੋਟੋ ਫੋਟੋ ਕਰਕੇ ਕਰ ਲੈਂਦੇ ਹੈ, ਫੋਟੋਗ੍ਰਾਫੀ ਲਈ ਵਰਤਦੇ ਬੱਚੇ ਲੋਕ, ਜਾਂ ਫਿਰ ਇਹ ਕਈ ਵਾਰੀ ਕੋਈ ਵਿਆਹ ਸ਼ਾਦੀ ਵੇਲੇ ਉਦੋਂ ਫੋਟੋਆਂ ਕਰਕੇ ਪ੍ਰੀ ਵੈਡਿੰਗ ਲਈ ਇੱਦਾਂ ਵਗੈਰਾ ਫੋਟੋਆਂ ਜਿਹੀਆਂ ਕਰਦੇ। ਹੋਰ ਹੁਣ ਇਹ ਕਿਸੇ ਕੰਮ ਨਹੀਂ ਹੈਗੀ। ਭਾਵੇਂ ਕਿ ਅਜੇ ਪੂਰੀ ਤਰ੍ਹਾਂ ਦਰੱਖਤਾਂ ਦੇ ਉੱਤੇ ਪੱਤੇ ਨਹੀਂ ਆਏ ਹੈਗੇ, ਫਿਰ ਵੀ ਪੂਰੀ ਗਰੀਨਰੀ ਹੈਗੀ ਆ, ਪੂਰਾ ਰੌਣਕ ਹੈਗਾ। ਦੇਖੋ, ਤੁਹਾਨੂੰ ਪੰਛੀਆਂ ਦੀ ਚਹਿਚਹਾਹਟ ਵੀ ਸੁਣਦੀ ਹੋਊਗੀ। ਇਹ ਕਿੰਨਾ ਵਧੀਆ ਇਹ ਮਾਹੌਲ ਹੈਗਾ ਕੁਦਰਤ ਦੇ ਨਾਲ ਇੱਕ ਮਿੱਕ ਹੋਣ ਵਾਲਾ, ਤੇ ਇਹ ਬਹੁਤ ਵਧੀਆ ਰਮਣੀਕ ਥਾਂ ਹੈ।
ਅੰਗਰੇਜ਼ ਤਾਂ ਇਹੋ ਜਿਹੇ ਥਾਵਾਂ ਤੇ ਮਤਲਬ ਕਿ ਚਾਹੁੰਦੇ ਹੁੰਦੇ ਵੀ ਅੰਗਰੇਜ਼ ਤਾਂ ਇਹੋ ਜਿਹੇ ਥਾਵਾਂ 'ਚ ਭਾਲਦੇ ਹੁੰਦੇ ਆ ਵੀ ਉਹ ਕੈਂਪ ਵਗੈਰਾ ਕਦੇ ਕੈਂਪਿੰਗ ਤੇ ਹੋਣ, ਵੀ ਇਹੋ ਜਿਹੇ ਥਾਵਾਂ ਤੇ ਟੈਂਟ ਲਾ ਕੇ ਰਿਹਾ ਜਾਵੇ। ਤੇ ਅੰਗਰੇਜ਼ਾਂ ਵਗੈਰਾ ਲਈ ਤਾਂ ਬਹੁਤ ਮਤਲਬ ਕਿ ਵਧੀਆ ਥਾਂ ਰਮਣੀਕ ਉਹ ਨਹੀਂ ਬਣੀ ਆ ਜੇ ਮਤਲਬ ਕਿ ਕੀਤਾ ਜਾਵੇ ਕੰਮ।
ਨਹਿਰ ਦਾ ਕਿਨਾਰਾ ਇੱਥੇ ਹੀ ਇਸ ਤਰ੍ਹਾਂ ਕੋਈ ਸਨਸੈਟ ਪੁਆਇੰਟ ਬਣਾਇਆ ਜਾਂਦਾ, ਹੋਰ ਕੀ ਹੁੰਦਾ, ਇਸ ਤਰ੍ਹਾਂ ਹੀ ਹੁੰਦਾ। ਆਹ ਦੇਖੋ ਕਿਵੇਂ ਫੁੱਲਾਂ ਦੇ ਨਾਲ ਭਰੀਆਂ ਨੇ ਵੇਲਾਂ, ਤੇ ਬਹੁਤ ਸਾਰੇ ਬਾਂਸ ਦੇ ਵੀ ਬੂਟੇ ਹੈਗੇ ਨੇ ਤੇ ਦਰਖਤ ਹੈਗੇ ਨੇ। ਤੇ ਇਹ ਦੂਰ ਤੱਕ ਜੰਗਲ ਹੈਗਾ ਇੱਥੇ। ਦੇਖੋ ਹੁਣ ਪੂਰੀ ਗਰਮੀ ਦੇ ਵਿੱਚ ਹੁਣ ਪੂਰੀ ਠੰਡਾ ਹੋਇਆ ਪਿਆ ਇੱਥੇ ਪੂਰਾ। ਇਹ ਨਹਿਰ ਦੇ ਪੁਲ ਤੋਂ ਮਸਾਂ ਇਹ ਅੱਧਾ ਜਾਂ ਪੌਣਾ ਕਿਲੋਮੀਟਰ ਹੋਊਗਾ, ਤੇ ਉਹ ਨਹਿਰ ਦੇ ਉੱਤੇ ਵੀ ਜੂਸ ਵਗੈਰਾ ਦੀਆਂ ਰੇਹੜੀਆਂ ਲੱਗੀਆਂ ਰਹਿੰਦੀਆਂ, ਹੋਰ ਵੀ ਉੱਥੇ ਖਾਣ ਪੀਣ ਦੀਆਂ ਰੇਹੜੀਆਂ ਵਗੈਰਾ ਲੱਗੀਆਂ ਰਹਿੰਦੀਆਂ ਨੇ। ਤੇ ਉੱਥੋਂ ਵੀ ਕੋਈ ਅਗਲਾ ਫਰੈਸ਼ ਹੋ ਸਕਦਾ, ਜੂਸ ਜਾਸ ਲੈ ਸਕਦਾ। ਤੇ ਜੇ ਕਿਸੇ ਨੇ ਇੱਦਾਂ ਕੋਈ ਪਿਕਨਿਕ ਟਾਈਪ ਬਣਾਉਣਾ ਹੋਵੇ, ਕੋਈ ਛੋਟਾ ਮੋਟਾ ਟੂਰ ਕੱਢਣਾ ਹੋਵੇ ਤਾਂ ਇਹ ਨਿਕਲ ਸਕਦਾ ਗਾ। ਤੇ ਕਿਉਂਕਿ ਇਹਦੇ ਨਾਲ ਇਕੱਲੀ ਨਹਿਰੀ ਕੋਠੀ ਦੇ ਨਾਲ ਥੋੜ੍ਹਾ ਜਿਹਾ ਲਾ ਕੇ ਸ਼ਹੀਦਾਂ ਦੀ ਯਾਦਗਾਰ ਹੋ ਗਈ, ਤੇ ਬਾਬਾ ਭਗਤੂਆਣਾ ਸਾਹਿਬ ਦਾ ਗੁਰਦੁਆਰਾ ਸਾਹਿਬ ਹੋ ਗਿਆ। ਤੇ ਇੰਨਾ ਇਹ ਬਹੁਤ ਵਧੀਆ ਛੋਟਾ ਮੋਟਾ ਘੰਟੇ ਦੋ ਘੰਟੇ ਦਾ ਵਧੀਆ ਟੂਰ ਬਣ ਸਕਦਾ। ਤੇ ਇਹ ਅੱਜ ਤੁਹਾਨੂੰ ਦਿਖਾਇਆ ਹੈਗਾ ਇਹ ਪਿੰਡ ਗਹਿਲ, ਜਿਹੜਾ ਕਿ ਮੇਰਾ ਜੱਦੀ ਪਿੰਡ ਹੈਗਾ, ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈਗਾ ਇਹ। ਇੱਥੋਂ ਦੀ ਇਹ ਨਹਿਰੀ ਕੋਠੀ ਦਿਖਾਈ ਹੈਗੀ ਆ ਤੁਹਾਨੂੰ ਅੱਜ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ ਜੀ। ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।